ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਤੇ ਇੱਕ ਗੱਬਣ ਗਾਂ ਸੇਲ ਲਈ ਲੈ ਕੇ ਆਏ ਆ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਠੀਕ ਆ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਹਰਮੀਤ ਸਿੰਘ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ।
ਠੀਕ ਆ ਵੀਰੇ, ਠੀਕ ਆ ਵੀਰੇ।
ਹਾਂਜੀ, ਨੇੜੇ ਆਪਣੇ ਭਗਤਾ ਭਾਈ ਹੈ ਜੀ।
ਨੇੜੇ ਕਿਹੜਾ ਪਿੰਡ ਰਹਿ ਜਾਂਦਾ ਵੀਰੇ? ਠੀਕ ਆ ਵੀਰੇ।
ਹਾਂਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ।
ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ। ਠੀਕ ਆ ਬਾਈ। ਜਿਹੜੀ ਬਾਈ ਆਪਾਂ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਬਾਈ?
ਇਹ ਵੀਰੇ ਦੂਜਾ ਸੂਆ ਸੂਈ ਆ ਤੇ ਮੰਨ ਲਓ ਵੀ ਇਹਨੂੰ ਚਾਰ ਪੰਜ ਛੇ ਘੰਟੇ ਹੋ ਗਏ ਸੂਈ ਨੂੰ, ਤੇ ਉਹ ਜੇ ਰੁਪਈਏ ਦੀ ਜੇਰ ਜੂਰ ਪੈ ਗਈ।
ਠੀਕ ਆ ਬਾਈ। ਠੀਕ ਆ। ਠੀਕ ਆ ਬਾਈ। ਜੇਰ ਬਾਈ ਕਹਿੰਦਾ ਕੰਪਲੀਟ ਆ, ਦੇਖ ਸਕਦੇ ਹੋ ਜੇਰ ਆ ਪਈ ਹੈਗੀ। ਕਿੰਨਾ ਕੁ ਬੋਲਾ ਕੱਢਤਾ ਬਾਈ?
ਬੋਲਾ ਬਈ ਮੈਂ ਬੱਚੇ ਨੂੰ ਚੜਾ ਕੇ ਢਾਈ ਤਿੰਨ ਕਿਲੋ ਦੁੱਧ ਚੋਇਆ ਹੁਣ।
ਠੀਕ ਆ। ਬੱਚਾ ਬਾਈ ਬੱਸਾ ਹੀ ਦਿੱਤਾ।
ਬੱਚਾ, ਹਾਂ ਬੱਚਾ ਬੱਚਾ।
ਠੀਕ ਆ ਵੀਰੇ, ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ। ਠੰਡੀ ਸੀਲ ਪੂਰੀ ਆ ਵੀਰੇ?
ਠੰਡੀ ਪੂਰੀ ਜਮਾਂ, ਜਿਵੇਂ ਮਰਜੀ ਬੈਠੇ ਰਹੋ, ਕੋਈ ਦਿੱਕਤ ਨਹੀਂ ਹੁੰਦਾ।
ਠੀਕ ਆ ਬਾਈ। ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਜੀ ਤੇਈ ਚੌਵੀ ਕਿਲੋ ਦੁੱਧ ਦੇਊਗੀ ਜੀ।
ਠੀਕ ਆ ਬਾਈ, ਤੋਰ ਲਓ, ਕੋਈ ਗੱਲ ਨਹੀਂ। ਅੱਗੇ ਤੋਰਾ ਤਾਰਾ ਚੰਗਾ ਗਾ, ਬਾਕੀ ਕੱਦ ਵੱਡ ਵੀ ਹੈਗਾ ਚੰਗਾ ਗਾ। ਕੰਨ ਬਹੁਤ ਚੰਗਾ ਬਾਈ, ਬਰੀਡ ਵੀ ਬਹੁਤ ਚੰਗੀ ਆ ਯਾਰ, ਹਨਾ?
ਹਾਂਜੀ ਹਾਂਜੀ ਬਾਈ,
ਛੋਟਾ ਕੰਨ ਆ ਬੈਠਦਾ ਯਾਰ, ਥੋੜਾ ਜਿਹਾ ਧੱਕਾ ਕਰਦੀ ਆ, ਬੱਚੇ ਦੇ ਕਰਕੇ ਕਰਦੀ ਹੈਗੀ।
ਤਾਜੀ ਕਰਕੇ ਕਰ।
ਹਾਂ, ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਹੈਗੀ।
ਬਾਕੀ ਚੁਆਈ ਚੁਈ ਬਹੁਤ ਵਧੀਆ ਜੀ,
ਸਹੀ ਗੱਲ ਆ ਬਾਈ। ਬਾਕੀ ਠੰਡੀ ਸੀਲ ਬਾਈ ਕਹਿੰਦਾ ਪੂਰੀ ਆ।
ਠੰਡੀ ਪੂਰੀ ਹੈ ਜੀ
ਥਾਣਾ ਦੇਖ ਸਕਦੇ ਹੋ ਬਾਈ, ਕੱਲਾ ਕੱਲਾ ਗਾ, ਪੀੜੀ ਦੇ ਪਾਵੇ ਵਰਗਾ ਥਾਣਾ।
ਜਮਾਂ ਜੀ ਐਨ। ਹਾਂਜੀ,
ਸਹੀ ਗੱਲ ਆ। ਨਾੜਾਂ ਨੂੜਾਂ ਦੇਖ ਸਕਦੇ ਹੋ, ਧਾਰ ਦੇਖੋ ਬਾਈ, ਬਹੁਤ ਚੰਗੀ ਧਾਰ ਆ ਗਈ, ਗੰਨੇ ਵਾਂਗੂ ਵਰਦੀ ਆ ਥੱਲੇ, ਦੇਖ ਸਕਦੇ ਹੋ। ਸਹੀ ਗੱਲ ਆ ਬਾਈ, ਬਹੁਤ ਚੰਗੀ ਆ ਬਾਈ। ਇਹਦਾ ਜਾਇਜ਼ ਜਿਹਾ ਮੁੱਲ ਰੇਟ ਕੀ ਰਹੂਗਾ?
ਇਹਦਾ ਜੀ ਪੈਂਹਠ ਹਜ਼ਾਰ ਹੈ ਜੀ।
ਠੀਕ ਆ ਬਾਈ, ਮਾਣ ਤਾਣ ਹੋ ਜਾਊਗਾ?
ਹਾਂਜੀ, ਮਾਨ ਤਾਨ ਹੋ ਜੂਗਾ ਜੀ।
ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਹੁੰਦੀ ਆ?
ਇਹ ਇਹ ਵੀ ਦੂਜਾ ਸੂਆ ਸੂਣ ਵਾਲੀ ਹੈ ਜੀ।
ਠੀਕ ਆ ਵੀਰੇ।
ਹਾਂਜੀ, ਟਾਈਮ ਜੀ ਅੱਠ ਦਿਨ ਲੈ ਜੂ ਇਹ।
ਕਿੰਨਾ ਕੁ ਟਾਈਮ ਰਹਿੰਦਾ? ਠੀਕ ਆ ਬਾਈ।
ਹਾਂਜੀ, ਮੰਨ ਲਓ ਪਹਿਲਾਂ ਦਾ ਤੇਰਾਂ ਚੌਦਾਂ ਕਿਲੋ ਦਾ ਰਿਕਾਰਡ ਹੈ ਜੀ ਇਹਦਾ।
ਪਿਛਲੇ ਸੂਏ ਦਾ ਕਿੰਨਾ?
ਹਾਂਜੀ,
ਠੀਕ ਆ ਬਾਈ। ਐਤਕੀ ਐਸਟੀਮੇਟ ਕਿੰਨਾ ਕਰ ਜੂ?
ਮੰਨ ਲਓ ਜੀ ਤੇਰਾਂ ਚੌਦਾਂ ਹੀ ਮੰਨ ਲਓ ਜੀ, ਨਾ ਬਾਹਲਾ।
ਠੀਕ ਆ ਬਾਈ।
ਹਾਂਜੀ ਹਾਂਜੀ, ਖਾਣ ਥਾਣ ਬਹੁਤ ਚੰਗਾ ਜੀ, ਪੂਰੀ ਵਧੀਆ ਜੀ, ਗਰਮੀ ਜਮਾ ਹੀ ਨਹੀਂ।
ਥਣ ਬਹੁਤ ਚੰਗੇ ਆ ਯਾਰ ਇਹਦੇ ਵੀ, ਹਨਾ? ਸਹੀ ਗੱਲ ਆ। ਬਾਕੀ ਐ ਵੀ ਗਰਮੀ ਗੁਰਮੀ ਜਮਾ ਨਹੀਂ ਮੰਨਦੀ।
ਹਾਂਜੀ
ਸਹੀ ਗੱਲ ਆ। ਫੈਟ ਫੁੱਟ ਵੀ ਚੰਗੀ ਆਉਂਦੀ ਹੈਗੀ।
ਹਾਂਜੀ ਹਾਂਜੀ,
ਬਾਕੀ ਹਜੇ ਕੱਚੀ ਆ, ਤੁਸੀਂ ਆਪ ਹੀ ਹਿਸਾਬ ਲਾ ਲਓ। ਅਡਰ ਦੀ ਕੁਆਲਿਟੀ ਇਹਨੇ ਹੋਰ ਵੀ ਚੰਗੀ ਬਣਾਉਣੀ ਆ ਹਜੇ। ਮੋੜ ਲਓ ਬਾਈ, ਕੋਈ ਗੱਲ ਨਹੀਂ।
ਮੱਝਾਂ ਵਰਗਾ ਦੁੱਧ ਹੋਊਗਾ ਜੀ ਇਹਦਾ ਵਧੀਆ।
ਸਹੀ ਗੱਲ ਆ ਬਾਈ, ਮੱਝਾਂ ਵਰਗਾ ਦੁੱਧ ਹੋਊਗਾ। ਬਾਕੀ ਗਰਮੀ ਗੁਰਮੀ ਦਾ ਮੰਨਦੀਆਂ ਹੀ ਨਹੀਂ।
ਹਾਂਜੀ ਹਾਂਜੀ,
ਇਹਦਾ ਕੀ ਮੁੱਲ ਰਹੂਗਾ ਬਾਈ ਜਾਇਜ਼ ਜਿਹਾ?
ਇਹਦਾ ਵੀ ਜਾਇਜ਼ ਆ ਲੈਣ ਦੇਣ ਦਾ ਛਿਆਲੀ ਹਜ਼ਾਰ ਰੁਪਏ ਜੀ।
ਠੀਕ ਆ ਬਾਈ, ਮਾਣ ਤਾਣ ਹੋ ਜਾਊਗਾ ਵੀਰੇ?
ਮਾਂ ਤਾਂ ਥੋੜਾ ਬਹੁਤਾ ਹੋਊਗਾ ਜੀ, ਆਪਾਂ ਜਾਇਜ਼ ਜਿਹਾ ਹੀ ਮੁੱਲ ਕਰੇ।
ਠੀਕ ਆ ਵੀਰੇ।
ਹਾਂਜੀ ਹਾਂਜੀ
ਬਾਈ ਕਹਿੰਦਾ ਮੁੱਲ ਜਾਇਜ਼ ਹੈਗਾ, ਬਾਕੀ ਮਾਣ ਤਾਣ ਮੌਕੇ ਤੇ ਕਰ ਦਾਂਗੇ। ਮਿਲਦੀ ਵੀ ਬਹੁਤ ਘੱਟ ਆ, ਕਿਉਂਕਿ ਇਹੀ ਜਿਹੀ ਬਰੀਡ ਗਰਮੀ ਨਹੀਂ ਮੰਨਦੀ, ਬਹੁਤ ਘੱਟ ਗਰਮੀ ਮੰਨਦੀ ਆ।
ਹਾਂ, ਗਰਮੀ ਗੁਰਮੀ ਊਂ ਵੀ ਐ ਠੰਡੀ ਹੈ ਜੀ, ਉਹ ਨਹੀਂ ਗੱਲ ਐ ਲੂਸ ਜੀ ਨਹੀਂ।
ਸਹੀ ਗੱਲ ਆ ਵੀਰੇ, ਠੰਡੀ ਪੂਰੀ ਆ। ਬਾਕੀ ਐਂ ਵੀ ਕੱਦ ਵੀ ਨਹੀਂ ਛੋਟਾ, ਕੱਦ ਪੱਖੋਂ ਬਹੁਤ ਆ।
ਹਾਂਜੀ, ਸਾਊ ਬਥੇਰੀ ਹੈ ਜੀ, ਗਾਵਾਂ ਦੋਨੇ ਹੀ ਸਾਊ ਹੈ ਜੀ, ਕੋਈ ਕਿਸੇ ਕਿਸਮ ਦਾ ਨਾ ਇਹਦੇ 'ਚ ਨਾ ਉਹਦੇ ਜੀ।
ਬਾਕੀ ਸਾਊ ਸੀਲ ਬਹੁਤ ਹੈਗੀ। ਹਾਂ, ਸਹੀ ਗੱਲ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਹਾਂਜੀ
ਇਹ ਦੋਵੇਂ ਇਕੱਠੀਆਂ ਲੈ ਲੂ ਕੋਈ, ਚੰਗਾ ਮਾਣ ਤਾਣ ਹੋ ਜੂ?
ਹਾਂਜੀ, ਫੇਰ ਚੰਗਾ ਮਾਨ ਤਾਨ ਕਰ ਦਿੰਦੀ ਦੋਨੇ।
ਠੀਕ ਆ ਬਾਈ।
ਹਾਂਜੀ।
ਆਪਾਂ ਬਾਈ ਦੀਆਂ ਬੈੜਾਂ ਤੁਹਾਨੂੰ ਦੋਨੋਂ ਹੀ ਦਿਖਾਤੀਆਂ। ਦੋਵਾਂ ਬੈੜਾਂ 'ਚ ਕੋਈ ਵੀ ਬੈੜ ਚੰਗੀ ਲੱਗੇ ਤਾਂ ਬਾਈ ਨਾਲ ਕੰਟੈਕਟ ਕਰਕੇ ਬੈੜਾਂ ਨੂੰ ਖਰੀਦ ਸਕਦਾ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।